Amritsar ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਬਟਾਲਾ ਰੋਡ ਤੇ ਪਵਨ ਨਗਰ ਵਿਖੇ ਇੱਕ ਐਕਟਿਵਾ ਸਵਾਰ ਕੋਲੋਂ ਤਿੰਨ ਲੁਟੇਰਿਆਂ ਨੇ ਹਥਿਆਰ ਦੀ ਨੋਕ ਤੇ ਚਾਰ ਲੱਖ ਰੁਪਏ ਲੁੱਟ ਲਏ ਅਤੇ ਮੌਕੇ ਤੇ ਲੁਟੇਰੇ ਫਰਾਰ ਹੋ ਗਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਪੀੜਤ ਸੁਰਜੀਤ ਕੁਮਾਰ ਨੇ ਦੱਸਿਆ ਹੈ ਕਿ ਉਹ ਘਿਓ ਮੰਡੀ ਤੋਂ ਕਿਤਾਬਾਂ ਦੀ ਸੇਲ ਦੇ ਪੈਸੇ ਲੈ ਕੇ ਆਪਣੇ ਘਰ ਪਵਨ ਨਗਰ ਆ ਰਿਹਾ ਸੀ ਤੇ ਗਲੀ ਦੇ ਬਾਹਰ ਹੀ ਉਸ ਦਾ ਪਿੱਛਾ ਕਰ ਰਹੇ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਘਟਨਾ ਨੂੰ ਲੈ ਕੇ ਉਸਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਪੁਲਿਸ ਅਧਿਕਾਰੀਆਂ ਨੇ ਵੀ ਵਿਸ਼ਵਾਸ ਦਿਵਾਇਆ ਹੈ ਕਿ ਲੁਟੇਰੇ ਜਲਦ ਹੀ ਗ੍ਰਿਫਤਾਰ ਹੋਣਗੇ। Welcome Punjab ਤੋਂ ਸੁਖਦੇਵ ਮੋਨੂ, ਨਰੇਸ਼ ਪਾਸੀ ਦੀ ਰਿਪੋਰਟ।
ਮੈਂ ਘਿਓ ਮੰਡੀ ਲਾਗੋਂ ਕਿਤਾਬਾਂ ਦੀ ਸੇਲ ਦੇ ਪੈਸੇ ਵੱਟ ਕੇ ਐਕਟਿਵਾ 'ਚ ਰੱਖ ਕੇ ਆ ਰਿਹਾ ਸੀ ਜੀ।
ਹਾਂਜੀ।
ਇੱਥੇ ਗਲੀ ਨੰਬਰ ਵੀਹ ਦੇ ਵਿੱਚ ਆ ਕੇ ਅਤੇ ਮੇਰੇ ਮਗਰ ਮੋਟਰਸਾਈਕਲ 'ਤੇ ਤਿੰਨ ਬੰਦੇ ਲੱਗ ਗਏ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੈਨੂੰ ਮੋਟਰਸਾਈਕਲ ਦੇ ਨਾਲ, ਮੈਂ ਐਕਟਿਵਾ 'ਤੇ ਸੀ, ਮੈਨੂੰ ਉਹਨਾਂ ਧੱਕਾ ਮਾਰਿਆ, ਮੈਂ ਡਿੱਗ ਪਿਆ।
ਹਾਂਜੀ।
ਇੱਕ ਨੇ ਛੁਰੀ ਕੱਢ ਲਈ ਜੀ, ਉਹ ਛੁਰੀ ਕੱਢ ਕੇ ਮਾਰੀ ਆ ਮੈਨੂੰ, ਮੈਂ ਕੰਧ ਨਾਲ ਵੱਜਾ ਤਾਂ ਮੇਰੇ ਆ ਸੱਟਾਂ ਲੱਗ ਗਈਆਂ ਜੀ।
ਹੂੰ। ਅੱਛਾ ਜੀ। ਅੱਛਾ ਜੀ।
ਉਹ ਡਿੱਗੀ ਦੇ ਵਿੱਚ ਚਾਰ ਲੱਖ ਰੁਪਈਆ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਡਿੱਗੀ ਖੋਲ੍ਹ ਕੇ ਅਤੇ ਉਹ ਚਾਰ ਲੱਖ ਰੁਪਈਆ ਲੈ ਕੇ ਅਤੇ ਪਵਨ ਨਗਰ ਬਾਜ਼ਾਰ ਨੂੰ ਨਿਕਲ ਗਿਆ ਜੀ।
ਕਿੰਨੀ
ਇਹ ਪੱਚੀ ਤੀਹ ਸਾਲ ਦੇ ਵਿੱਚ ਜੀ।
ਕੋਈ ਮਾਂ ਕੋਈ ਮੂੰਹ ਤੇ ਕੱਪੜਾ ਬੰਨਿਆ ਜਾਂ ਕੋਈ ਬੰਨਿਆ ਸੀ ਕੁਛ ਉਹਨਾਂ ਨੇ ਜੀ?
ਇਹ ਇੱਕ ਸਰਦਾਰ ਸੀ ਜੀ, ਦੋ ਕਾਲੇ ਸੀ ਜੀ ਅਤੇ ਹਾਂਜੀ, ਕਾਲੇ ਰੰਗ ਦਾ ਜੀ।
ਅੱਛਾ ਜੀ। ਅੱਛਾ ਜੀ। ਕਾਹਤੇ ਆਏ ਨਾਲ? ਕਿਹੜਾ ਮੋਟਰ ਸਪਲੈਂਡਰ ਸੀ, ਕਿਹੜਾ ਸੀ?
ਮੈਂ ਪਛਾਣ ਨਹੀਂ ਸਕਿਆ ਕਿਹੜਾ, ਪਰ ਕਾਲੇ।
ਕੋਈ ਗੱਡੀ ਨੰਬਰ ਵਗੈਰਾ ਕੋਈ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ।
ਤੇ ਕਿੱਥੇ?
ਨਹੀਂ, ਮੈਨੂੰ ਘਿਓ ਮੰਡੀ ਲੱਗਿਆ ਹੋਊਗਾ, ਮੈਨੂੰ ਇਹ ਸ਼ੱਕ ਨਹੀਂ ਵੀ ਮੇਰੇ ਮਗਰ।
ਉੱਥੋਂ ਹੀ, ਉੱਥੋਂ ਘਿਓ ਮੰਡੀ ਤੇ ਲੱਗੇ ਹੋਣਗੇ।
ਤੁਹਾਨੂੰ ਨਹੀਂ ਪਤਾ ਲੱਗਾ ਸੀ ਕਿ ਤੁਹਾਡੇ ਮਗਰ?
ਮੈਨੂੰ ਨਹੀਂ ਪਤਾ ਲੱਗਾ। ਮੈਨੂੰ ਵੀਹ ਨੰਬਰ 'ਚ ਆ ਕੇ, ਜਦੋਂ ਪਵਨ ਨਗਰ ਵੀਹ ਨੰਬਰ ਗਲੀ 'ਚ ਆ ਗਏ ਆ, ਉਦੋਂ ਪਤਾ ਲੱਗਾ, ਜਦੋਂ ਮੈਨੂੰ ਬਿਲਕੁਲ ਮੇਰੇ ਅੱਗੇ ਆ ਕੇ ਉਹਨਾਂ ਮੋਟਰਸਾਈਕਲ ਲਾ ਲਿਆ।
ਸਰ, ਇਹ ਜਿਹੜੀ ਲੁੱਟ ਹੋਈ ਹੈ ਚਾਰ ਲੱਖ ਦੀ, ਕੀ
ਇਹ ਹੁਣੇ ਸਾਨੂੰ ਇੰਟੀਮੇਸ਼ਨ ਪਹੁੰਚੀ ਸੀ, ਮੌਕੇ ਤੇ ਪਹੁੰਚੇ ਆ ਅਸੀਂ। ਸੀਸੀਟੀਵੀ ਕੈਮਰੇ ਵਾਚਣੇ ਸ਼ੁਰੂ ਕਰ ਦਿੱਤੇ ਆ। ਜਲਦੀ ਇਹਨਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਸਰ, ਕਿੰਨੇ ਨਾਮ?
ਇਹ ਤਿੰਨ ਦਿਸ ਰਹੇ ਅਜੇ ਤੇ ਮੋਟਰਸਾਈਕਲ 'ਚ, ਬਾਕੀ ਅਸੀਂ ਅਜੇ ਸ਼ੁਰੂ ਕੀਤੀ ਤਫਤੀਸ਼, ਬਾਕੀ ਤਫਤੀਸ਼ ਮੁਕੰਮਲ ਹੁੰਦੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਵੇਖਣੇ ਸ਼ੁਰੂ ਕੀਤੇ ਅਸੀਂ, ਫਿਰ ਜੋ ਵੀ ਸਾਹਮਣੇ ਆਇਆ ਤੁਹਾਨੂੰ ਫੈਕਟ ਸਾਰੇ ਦੱਸ ਦਾਂਗੇ।
ਸਰ, ਇਹ ਵੀ ਬੜੀ ਵੱਡੀ ਗੱਲ ਹੈ, ਕੀ ਸਮਝਦੇ ਆ ਜੀ?
ਇਹ ਹੁਣ ਵੇਖਦੇ ਆ ਜੀ, ਤਫਤੀਸ਼ ਕਰਦੇ ਆ ਸਾਰਾ। ਤਫਤੀਸ਼ ਦਾ ਪਾਰਟ ਹੈ। ਕੋਈ ਚਾਰ ਲੱਖ ਰੁਪਏ ਡਿੱਗੀ 'ਚ ਪਏ ਆ, ਕਿਸੇ ਨੂੰ ਪਤਾ ਵਾ ਜਾਂ ਕਿੱਦਾਂ ਪਤਾ ਲੱਗਾ ਉਹਨਾਂ ਨੂੰ, ਉਹ ਸਾਰਾ ਵੇਖਦੇ ਆ ਜੀ। ਮੈਂ ਤਫਤੀਸ਼ ਸਾਰੀ ਕਰਕੇ ਫਿਰ ਤੁਹਾਨੂੰ ਦੱਸਿਆ ਜਾਊ।
ਸਰ, ਇਹ ਜਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੀ ਨਾਮ ਸੀ ਇਹਦਾ ਜੀ?
ਇਹ ਪਵਨ ਨਗਰ ਦੇ ਰਹਿਣ ਵਾਲੇ ਆ, ਸਰਜੀਤ ਕੁਮਾਰ ਨਾਂ ਇਹਨਾਂ ਦਾ।
ਸਰ, ਕੰਮ ਕੀ ਕਰਦੇ ਸੀ ਇਹਨਾਂ ਦਾ ਜੀ?
ਇਹ ਕਿਤਾਬਾਂ ਦਾ ਕੰਮ ਕਰਦੇ ਨੇ ਦੱਸਣ ਮੁਤਾਬਕ। ਅਜੇ ਅਸੀਂ ਸ਼ੁਰੂ ਕੀਤੀ ਤਫਤੀਸ਼, ਬਾਕੀ ਤੁਹਾਨੂੰ ਤਫਤੀਸ਼ ਮੁਕੰਮਲ ਹੋਣ।
ਸਰ, ਜਿਹੜੇ